ਸਤਿ ਸ਼੍ਰੀ ਅਕਾਲ। ਅੱਜ ਦੀ ਕਹਾਣੀ ਦਾ ਨਾਂ ਗੱਭਰੂ ਦੀ ਸ਼ਹਿਰ ਵਾਲੀ ਸ਼ਰਾਰਤ। ਇੱਕ ਨੌਜਵਾਨ ਸੀ ਗੱਭਰੂ। ਗੱਭਰੂ ਦੀ ਖਾਸੀਅਤ ਇਹ ਸੀ ਕਿ ਉਸਦੇ ਦਿਮਾਗ ਵਿੱਚ ਹਮੇਸ਼ਾ ਕੋਈ ਨਾ ਕੋਈ ਸ਼ਰਾਰਤੀ ਯੋਜਨਾ ਚੱਲਦੀ ਰਹਿੰਦੀ ਸੀ। ਲੋਕ ਕਹਿੰਦੇ ਸਨ, ਗੱਭਰੂ ਜਿੱਥੇ ਜਾਵੇ ਉੱਥੇ ਕੁਝ ਨਾ ਕੁਝ ਹੋਣਾ ਹੀ ਹੈ। ਗੱਭਰੂ ਦਾ ਦੋਸਤ ਮੰਗਾ ਉਸਦਾ ਸੱਚਾ ਸਾਥੀ ਸੀ। ਦੋਵੇਂ ਮਿਲ ਕੇ ਐਸੇ ਐਸੇ ਕੰਮ ਕਰਦੇ ਕਿ ਪਿੰਡ ਦੇ ਬੱਚੇ ਵੀ ਕਹਿੰਦੇ, ਇਹ ਦੋਵੇਂ ਤਾਂ ਫਿਲਮਾਂ ਦੇ ਕਿਰਦਾਰ ਹਨ। ਇੱਕ ਦਿਨ ਗੱਭਰੂ ਨੇ ਸੁਣਿਆ ਸੀ ਕਿ ਸ਼ਹਿਰ ਵਿੱਚ ਮੇਲਾ ਲੱਗਿਆ ਹੈ। ਮੇਲੇ ਵਿੱਚ ਨਵੀਆਂ ਨਵੀਆਂ ਮਸ਼ੀਨਾਂ, ਖਾਣ ਪੀਣ ਦੇ ਸਟਾਲਾਂ ਹਨ। ਗੱਭਰੂ ਦੇ ਮਨ ਵਿੱਚ ਖਿਆਲ ਆਇਆ, ਕਿਉਂ ਨਾ ਸ਼ਹਿਰ ਜਾ ਕੇ ਆਪਣੀ ਕਿਸਮਤ ਅਜ਼ਮਾਈਏ। ਮੰਗੇ ਨੇ ਵੀ ਹਾਮੀ ਭਰੀ। ਮੰਗਾ: ਚੱਲ ਗੱਭਰੂ, ਪਰ ਧਿਆਨ ਰੱਖੀਂ, ਕੋਈ ਗਲਤੀ ਨਾ ਕਰੀਂ। ਗੱਭਰੂ: ਓਏ, ਇਹ ਤਾਂ ਸਾਡਾ ਸਟਾਈਲ ਹੈ। ਦੋਵੇਂ ਜਣੇ ਬੱਸ 'ਤੇ ਚੜ੍ਹ ਗਏ। ਗੱਭਰੂ ਨੂੰ ਬੱਸ ਦੇ ਅੰਦਰ ਵਾਲੀ ਘੰਟੀ ਵਜਾਉਣ ਦਾ ਬੜਾ ਮਨ ਸੀ। ਉਹ ਹਰ ਥੋੜ੍ਹੀ ਦੇਰ ਬਾਅਦ ਰੱਸੀ ਖਿੱਚ ਕੇ ਘੰਟੀ ਵਜਾ ਲੈਂਦਾ। ਡਰਾਈਵਰ ਹਰ ਵਾਰੀ ਬੱਸ ਰੋਕ ਦਿੰਦਾ। ਪੰਜਵੀਂ ਵਾਰ ਗੁੱਸੇ 'ਚ ਬੋਲਿਆ, ਓਏ, ਕੋਈ ਉਤਰਨਾ ਹੈ ਜਾਂ ਮਜ਼ਾਕ ਚੱਲ ਰਿਹਾ ਹੈ? ਗੱਭਰੂ ਹੱਸ ਕੇ ਕਹਿੰਦਾ, ਭਰਾ, ਸਿਸਟਮ ਚੈੱਕ ਕਰ ਰਿਹਾ ਸੀ ਸੁਰੱਖਿਆ ਲਈ। ਦੋਵੇਂ ਜਣੇ ਮੇਲੇ ਵਿੱਚ ਪਹੁੰਚੇ। ਉੱਥੇ ਇੱਕ ਸਟਾਲ ਲੱਗੀ ਸੀ ਜਿੱਥੇ ਨਿਸ਼ਾਨੇ 'ਤੇ ਗੋਲੀ ਮਾਰ ਕੇ ਇਨਾਮ ਮਿਲਦਾ ਸੀ। ਗੱਭਰੂ ਨੇ ਪਹਿਲੀ ਗੋਲੀ ਮਾਰੀ, ਨਿਸ਼ਾਨਾ ਖਾਲੀ। ਦੂਜੀ ਗੋਲੀ ਮਾਰੀ, ਫਿਰ ਖਾਲੀ। ਤੀਜੀ ਵਾਰ ਉਸਨੇ ਸੋਚਿਆ ਕਿ ਕੋਈ ਖਾਸ ਤਰੀਕਾ ਵਰਤਦਾ ਹਾਂ। ਉਹ ਉਲਟੀ ਬੰਦੂਕ ਫੜ ਕੇ ਵੇਖਣ ਲੱਗਾ ਕਿ ਅੰਦਰ ਕੀ ਹੈ। ਇੰਨੇ ਨੂੰ ਬੰਦੂਕ ਦਾ ਘੋੜਾ ਦਬ ਗਿਆ। ਕੋਲ ਗੁਬਾਰਿਆਂ ਵਾਲਾ ਖੜ੍ਹਾ ਸੀ। ਗੋਲੀ ਜਾ ਕੇ ਉਸਦੇ ਗੁਬਾਰਿਆਂ ਵਿੱਚ ਲੱਗੀ। ਗੁਬਾਰੇ ਸਾਰੇ ਫਟ ਗਏ। ਗੁਬਾਰੇ ਵਾਲਾ ਗੁੱਸੇ ਨਾਲ ਕਹਿੰਦਾ, ਤੈਨੂੰ ਇਨਾਮ ਤਾਂ ਨਹੀਂ ਮਿਲੇਗਾ, ਪਰ ਬਿੱਲ ਭਰਨਾ ਪਵੇਗਾ। ਗੱਭਰੂ ਨੇ ਸੋਚਿਆ ਕਿ ਹੁਣ ਕੁਝ ਸ਼ਾਂਤੀ ਨਾਲ ਕਰੀਏ। ਉਸ ਨੇ ਦੋ ਆਈਸਕ੍ਰੀਮ ਖਰੀਦੀਆਂ, ਪਰ ਸ਼ਹਿਰ ਦੀ ਗਰਮੀ ਵਿੱਚ ਆਈਸਕ੍ਰੀਮ ਜਲਦੀ ਪਿਘਲਣ ਲੱਗੀ। ਮੰਗੇ ਨੇ ਕਿਹਾ, ਚੱਲ ਛਾਂ 'ਚ ਬਹਿ ਕੇ ਖਾ ਲੈਂਦੇ ਹਾਂ। ਪਰ ਗੱਭਰੂ ਛਾਂ ਲੱਭਣ ਦੀ ਥਾਂ ਆਈਸਕ੍ਰੀਮ ਵੇਚਣ ਵਾਲੇ ਦੀ ਹੀ ਛਾਤੀ ਉਤਾਰ ਕੇ ਲੈ ਗਿਆ। ਪਿੱਛੇ ਵਾਲਾ ਬੰਦਾ ਦੌੜ ਕੇ ਆਇਆ ਤੇ ਛੱਤੜੀ ਖਿੱਚ ਲਈ। ਆਈਸਕ੍ਰੀਮ ਹੱਥੋਂ ਛੁੱਟ ਕੇ ਬਿੱਲੀ ਦੇ ਸਿਰ 'ਤੇ ਡਿੱਗੀ। ਬਿੱਲੀ ਐਸੀ ਭੱਜੀ ਕਿ ਅੱਧੇ ਮੇਲੇ ਵਿੱਚ ਗਾਹ ਪਾ ਦਿੱਤਾ। ਦੋਵੇਂ ਜਣੇ ਵਾਪਸ ਲਈ ਬੱਸ ਚੜ੍ਹ ਗਏ। ਬੱਸ ਵਿੱਚ ਬਹੁਤ ਭੀੜ ਸੀ। ਗੱਭਰੂ ਖੜ੍ਹਾ ਸੀ ਤੇ ਮੰਗਾ ਸੀਟ 'ਤੇ ਬੈਠਾ ਸੀ। ਗੱਭਰੂ ਨੇ ਸੋਚਿਆ ਕਿ ਥੋੜ੍ਹਾ ਮਜ਼ਾਕ ਕਰੀਏ। ਉਹ ਚੁਪਕੇ ਨਾਲ ਆਪਣੇ ਕੋਲ ਖੜ੍ਹੇ ਆਦਮੀ ਦੀ ਜੇਬ ਵਿੱਚ ਇੱਕ ਉਬਲਿਆ ਹੋਇਆ ਅੰਡਾ ਪਾ ਦਿੱਤਾ। ਜਦੋਂ ਬੱਸ ਹਿੱਲੀ ਤਾਂ ਅੰਡਾ ਕੁਚਲ ਗਿਆ। ਆਦਮੀ ਨੇ ਸੋਚਿਆ ਕਿ ਇਸ ਦੀ ਜੇਬ ਵਿੱਚੋਂ ਕੁਝ ਟੁੱਟ ਗਿਆ ਹੈ ਤੇ ਬਹੁਤ ਗੁੱਸੇ 'ਚ ਚਿੱਲਾਇਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਕੰਮ ਗੱਭਰੂ ਦਾ ਹੈ। ਸਾਰੀ ਬੱਸ ਉੱਚੀ-ਉੱਚੀ ਹੱਸਣ ਲੱਗੀ। ਅੰਤ। ਪਿੰਡ ਪਹੁੰਚ ਕੇ ਮੰਗੇ ਨੇ ਕਿਹਾ। ਮੰਗਾ: ਗੱਭਰੂ, ਅੱਜ ਤੂੰ ਸ਼ਹਿਰ ਦਾ ਅੱਧਾ ਮੇਲਾ ਉਲਟਾ ਦਿੱਤਾ। ਗੱਭਰੂ: ਓਏ, ਮੈਂ ਤਾਂ ਸੋਚਿਆ ਸੀ ਕੁਝ ਸਿੱਖ ਕੇ ਆਵਾਂਗੇ, ਪਰ ਲੋਕਾਂ ਨੂੰ ਹਸਾ ਕੇ ਆ ਗਿਆ। ਅਤੇ ਇਸੇ ਤਰ੍ਹਾਂ ਗੱਭਰੂ ਦਾ ਸ਼ਹਿਰ ਵਾਲਾ ਪਹਿਲਾ ਦੌਰਾ ਪਿੰਡ ਦੇ ਲੋਕਾਂ ਲਈ ਇੱਕ ਯਾਦਗਾਰੀ ਬਣ ਗਿਆ। ਚੰਗਾ ਜੀ, ਧੰਨਵਾਦ। ਜੋ ਚੈਨਲ 'ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਚੰਗਾ ਜੀ, ਰੱਬ ਰਾਖਾ।